Punjab ਦੇ ਮੱਥੇ ਤੇ ਕਲੰਕ ਨਸ਼ਿਆਂ ਦਾ ਲਾਇਆ, ਕੋਹੜ ਇੱਕ ਚੰਬੜਿਆ ਸੀਗਾ, ਉਹਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀ ਅਗਵਾਈ 'ਚ ਜਿਹੜੀ ਹੈ, ਉਹ ਦਿਨ ਰਾਤ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਇਸ ਨਸ਼ੇ ਦੇ ਕੋਹੜ ਨੂੰ ਜਿਹੜਾ ਖਤਮ ਕਰਨਾ ਹੈ। ਉਹਦੇ ਤਹਿਤ ਜਿੱਥੇ ਇੱਕ ਪਾਸੇ ਪੁਲਿਸ ਜਿਹੜੀ ਹੈ ਉਹ ਸਖਤੀ ਕਰ ਰਹੀ ਹੈ, ਸਮਗਲਰਾਂ ਦੇ ਘਰ ਢਾਏ ਜਾ ਰਹੇ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਦਿੱਤਾ ਜਾ ਰਿਹਾ ਹੈ, ਤੇ ਔਰ ਦੂਸਰੀ ਸਾਈਡ ਦੇ ਉੱਤੇ ਪਿੰਡ ਪਿੰਡ 'ਚ ਜਾ ਕੇ ਕਮੇਟੀਆਂ ਬਣੀਆਂ ਨੇ ਜਿਹੜੀਆਂ ਉਹਨਾਂ ਨੂੰ ਉਹਨਾਂ ਦੇ ਥਰੂ ਪਿੰਡਾਂ 'ਚ ਪ੍ਰਚਾਰ ਕੀਤਾ ਜਾ ਰਿਹਾ ਕਿ ਨਸ਼ੇ ਮਾੜੀ ਚੀਜ਼ ਹੈ, ਇਹਨੂੰ ਛੱਡੋ। ਔਰ ਤੀਸਰਾ ਪੱਖ ਇਹ ਹੈ ਕਿ ਨੌਜਵਾਨੀ ਨੂੰ ਜਦੋਂ ਨਸ਼ੇ ਤੋਂ ਦੂਰ ਹੋਣਗੇ ਤੇ ਉਹਨਾਂ ਨੂੰ ਕੁਛ ਨਾ ਕੁਛ ਕਰਨ ਲਈ ਚਾਹੀਦਾ, ਉਹਨਾਂ ਦੀ ਜਿਹੜੀ ਐਨਰਜੀ ਹੈ ਉਹਨਾਂ ਨੂੰ ਚੈਨਲਾਈਜ਼ ਕਰਨ ਲਈ ਖੇਡ ਮੈਦਾਨਾਂ ਦੀ ਉਸਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਮੈਨੂੰ ਅੱਜ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਛੱਬੀ ਸਟੇਡੀਅਮ ਬਣ ਰਹੇ ਨੇ। ਹਰ ਸਟੇਡੀਅਮ ਤੇ ਤਕਰੀਬਨ ਤੀਹ ਲੱਖ ਰੁਪਏ ਦੀ ਲਾਗਤ ਆਊਗੀ ਔਰ ਉਹ ਬਣਨ ਦੇ ਨਾਲ ਤਕਰੀਬਨ ਦਸ ਦਸ ਪਿੰਡ ਜਿਹੜੇ ਨੇ, ਅੱਠ ਅੱਠ ਪਿੰਡ ਜਿਹੜੇ ਨੇ, ਉਹਨਾਂ ਨੂੰ ਕਵਰ ਕਰੇਗਾ ਇੱਕ ਸਟੇਡੀਅਮ ਜਿਹੜਾ, ਤੇ ਉਹਦੇ ਨਾਲ ਇਸ ਹਲਕੇ ਦੇ ਵਿੱਚ ਇੱਕ ਖੇਡਾਂ ਦਾ ਵਾਤਾਵਰਨ ਬਣੂਗਾ, ਮਾਹੌਲ ਬਣੂਗਾ ਔਰ ਬੱਚੇ ਜਿਹੜੇ ਨੇ ਖੇਡਾਂ ਵੱਲ ਜਾ ਕੇ ਨਸ਼ਿਆਂ ਤੋਂ ਐਟੋਮੈਟਿਕਲੀ ਦੂਰ ਹੋਣਗੇ। ਸਾਰੇ Punjab ਦੇ ਵਿੱਚ ਇਸ ਤਰ੍ਹਾਂ ਦੀ ਮੁਹਿੰਮ ਜਿਹੜੀ ਹੈ ਚੱਲ ਰਹੀ ਹੈ। ਤੇ ਇਹਦੇ ਲਈ ਮੈਂ ਖਾਸ ਤੌਰ ਤੇ, ਕਿਉਂਕਿ ਮੈਂ ਖਿਡਾਰੀ ਹਾਂ ਤੇ ਮੇਰਾ ਹਮੇਸ਼ਾ ਇਹ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਮੇਰਾ ਇਹ ਹੈ ਕਿ ਬੱਚਿਆਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਲਈ ਉਹਨਾਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਪੜ੍ਹਾਈ ਵਾਲੇ ਪਾਸੇ ਮੋਟੀਵੇਟ ਕਰੀਏ। ਸੋ ਮੈਂ ਤੇ ਖਾਸ ਤੌਰ ਤੇ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਉਹ ਖੁਦ ਖੇਡ ਖੇਡ ਪ੍ਰੇਮੀ ਨੇ ਤੇ ਉਹਨਾਂ ਨੇ ਇਸ ਪਾਸੇ ਧਿਆਨ ਦਿੱਤਾ ਤੇ ਸਾਡੀ ਜਿਹੜੀ ਜਵਾਨੀ ਕੁਰਾਹੇ ਪਈ ਹੈ ਉਹਨੂੰ ਸਿੱਧੇ ਰਸਤੇ ਤੇ ਲਿਆਉਣ ਲਈ ਸਾਡੀ ਸਰਕਾਰ ਜਿਹੜੀ ਉਹ ਕਾਮਯਾਬ ਹੋਊ।